ਵੱਡੀ ਖਬਰ, ਜਗਦੀਪ ਸਿੰਘ ਬਣ ਗਏ ਨੇ ਦੁਨੀਆ ਦੇ ਸਭ ਤੋਂ ਵੱਧ ਤਨਖਾਹ ਲੈਣ ਵਾਲੇ ਵਿਅਕਤੀ, ਇੱਥੋਂ ਤੱਕ ਕਿ ਸੁੰਦਰ ਪਿਚਾਈ ਨੂੰ ਵੀ ਛੱਡ ਦਿੱਤਾ ਹੈ ਪਿੱਛੇ। ਜਗਦੀਪ ਸਿੰਘ ਦੀ ਤਨਖਾਹ ਸੁੰਦਰ ਪਿਚਾਈ ਤੋਂ ਹੈ ਦਸ ਗੁਣਾ ਜ਼ਿਆਦਾ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਕਿ ਜਗਦੀਪ ਸਿੰਘ ਦੁਨੀਆ ਦੇ ਸਭ ਤੋਂ ਵੱਧ ਤਨਖਾਹ ਲੈਣ ਵਾਲੇ ਵਿਅਕਤੀ ਬਣ ਗਏ ਨੇ, ਇੱਥੋਂ ਤੱਕ ਕਿ ਉਹਨਾਂ ਨੇ ਸੁੰਦਰ ਪਿਚਾਈ ਨੂੰ ਵੀ ਪਿੱਛੇ ਛੱਡ ਦਿੱਤਾ ਹੈ। ਉਹਨਾਂ ਨੂੰ ਜਿਹੜੀ ਤਨਖਾਹ ਇਸ ਵੇਲੇ ਮਿਲ ਰਹੀ ਹੈ, ਉਹ ਸੁੰਦਰ ਪਿਚਾਈ ਦੀ ਤਨਖਾਹ ਤੋਂ ਦਸ ਗੁਣਾ ਜ਼ਿਆਦਾ ਹੈ। ਦੱਸ ਦਈਏ ਕਿ ਇਸ ਵੇਲੇ ਜਗਦੀਪ ਸਿੰਘ ਹੁਣਾਂ ਦੀ ਰੋਜ਼ਾਨਾ ਦੀ ਕਮਾਈ ਅਠਤਾਲੀ ਕਰੋੜ ਰੁਪਏ ਦੱਸੀ ਜਾ ਰਹੀ ਹੈ ਤੇ ਉਹਨਾਂ ਦੀ ਜੇਕਰ ਸਾਲਾਨਾ ਕਮਾਈ ਦੀ ਦਾ ਅੰਦਾਜ਼ਾ ਲਗਾਇਆ ਜਾਵੇ ਤਾਂ ਉਹ ਸਤਾਰਾਂ ਹਜ਼ਾਰ ਪੰਜ ਸੌ ਕਰੋੜ ਰੁਪਇਆ ਬਣਦੀ ਹੈ। ਤੇ ਸਭ ਤੋਂ ਵੱਡੀ ਗੱਲ ਇਸ ਵੇਲੇ ਇਹ ਹੈ ਕਿ ਜਗਦੀਪ ਸਿੰਘ ਹੁਣਾਂ ਨੂੰ ਇੰਨੀ ਵੱਡੀ ਜਿਹੜੀ ਕੰਪਨੀ ਤਨਖਾਹ ਦੇ ਰਹੀ ਹੈ, ਉਹਨਾਂ ਨੇ ਉੱਥੇ ਅਸਤੀਫਾ ਦੇ ਦਿੱਤਾ ਹੈ ਤੇ ਉਹ ਨਵੀਂ ਕੰਪਨੀ ਜੁਆਇਨ ਕਰਨ ਜਾ ਰਹੇ ਨੇ। ਇਸ ਵੇਲੇ ਸੋਸ਼ਲ ਮੀਡੀਆ ਤੇ ਜਗਦੀਪ ਸਿੰਘ ਹੁਣਾਂ ਦਾ ਨਾਮ ਤੇ ਚਿਹਰਾ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਹਰ ਕੋਈ ਜਾਣਨਾ ਚਾਹੁੰਦਾ ਹੈ ਕਿ ਆਖਿਰ ਜਗਦੀਪ ਸਿੰਘ ਕੌਣ ਨੇ। ਦੱਸ ਦਈਏ ਕਿ ਜਗਦੀਪ ਸਿੰਘ ਭਾਰਤੀ ਮੂਲ ਦੇ ਇੱਕ ਉਦਯੋਗਪਤੀ ਨੇ, ਜਿਨ੍ਹਾਂ ਦੀ ਇਸ ਵੇਲੇ ਤਨਖਾਹ ਜਿਹੜੀ ਕਿ ਅਠਤਾਲੀ ਕਰੋੜ ਰੁਪਏ ਰੋਜ਼ਾਨਾ ਦੀ ਦੱਸੀ ਜਾ ਰਹੀ ਹੈ ਤੇ ਉਹਨਾਂ ਨੇ ਉਸ ਕੰਪਨੀ ਤੋਂ ਅਸਤੀਫਾ ਦੇ ਦਿੱਤਾ ਹੈ ਜਿਹੜੀ ਕਿ ਉਹਨਾਂ ਨੂੰ ਇੰਨੀ ਵੱਡੀ ਤਨਖਾਹ ਦੇ ਰਹੀ ਸੀ, ਤੇ ਹੁਣ ਉਹ ਕੋਈ ਹੋਰ ਨਵੀਂ ਕੰਪਨੀ ਜੁਆਇਨ ਕਰਨ ਜਾ ਰਹੇ ਨੇ। ਦੱਸ ਦਈਏ ਕਿ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਪਰ ਜਗਦੀਪ ਸਿੰਘ ਹੁਣਾਂ ਦਾ ਚਿਹਰਾ ਤੇ ਉਹਨਾਂ ਦਾ ਨਾਮ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਲੋਕ ਇਹ ਜਾਣਨਾ ਚਾਹੁੰਦੇ ਨੇ ਕਿ ਜਗਦੀਪ ਸਿੰਘ ਕੌਣ ਨੇ। ਦੱਸ ਦਈਏ ਕਿ ਜਿਹੜਾ ਕਿ ਸੋਸ਼ਲ ਮੀਡੀਆ ਤੇ ਜਗਦੀਪ ਸਿੰਘ ਹੁਣੀ ਵਾਇਰਲ ਹੋ ਰਹੇ ਨੇ, ਉਹ ਜ਼ਿਆਦਾ ਤਨਖਾਹ ਹੋਣ ਕਾਰਨ ਤਾਂ ਵਾਇਰਲ ਹੋ ਹੀ ਰਹੇ ਨੇ, ਬਲਕਿ ਲੋਕ ਇਹ ਵੀ ਜਾਣਨਾ ਚਾਹੁੰਦੇ ਨੇ ਕਿ ਆਖਿਰ ਜਗਦੀਪ ਸਿੰਘ ਅਜਿਹਾ ਕਿਹੜਾ ਕੰਮ ਕਰਦੇ ਨੇ, ਕਿਹੋ ਜਿਹੀਆਂ ਸੇਵਾਵਾਂ ਉਹ ਕੰਪਨੀ ਨੂੰ ਦਿੰਦੇ ਨੇ ਕਿ ਕੰਪਨੀ ਉਹਨਾਂ ਨੂੰ ਇੰਨਾ ਵੱਡਾ ਪੈਕੇਜ ਦੇ ਰਹੀ ਹੈ। ਸੋ ਹਰ ਕੋਈ ਉਤਸੁਕ ਹੋ ਰਿਹਾ ਹੈ ਇਹ ਜਾਣਨ ਦੇ ਲਈ ਕਿ ਆਖਿਰ ਜਗਦੀਪ ਸਿੰਘ ਹੁਣਾਂ ਦੇ ਵੱਲੋਂ ਅਜਿਹਾ ਕੀ ਕੰਮ ਕੀਤਾ ਜਾਂਦਾ ਹੈ ਕਿ ਕੰਪਨੀ ਉਹਨਾਂ ਨੂੰ ਇੰਨੀ ਜ਼ਿਆਦਾ ਤਨਖਾਹ ਆਫਰ ਕਰਦੀ ਹੈ। ਤੇ ਇਸ ਤੋਂ ਵੀ ਅਗਲੀ ਗੱਲ ਇਹ ਔਰ ਇਸ ਤੋਂ ਵੀ ਵੱਡੀ ਗੱਲ ਇਹ ਕਿ ਜਗਦੀਪ ਸਿੰਘ ਹੁਣਾਂ ਨੂੰ ਇੰਨੀ ਤਨਖਾਹ ਮਿਲਣ ਦੇ ਬਾਵਜੂਦ ਵੀ ਉਹਨਾਂ ਨੇ ਕੰਪਨੀ ਨੂੰ ਅਸਤੀਫਾ ਦੇ ਦਿੱਤਾ ਹੈ ਤੇ ਉਹ ਕੋਈ ਹੋਰ ਕੰਪਨੀ ਜੁਆਇਨ ਕਰਨ ਜਾ ਰਹੇ ਨੇ। ਇਸ ਦਾ ਮਤਲਬ ਇਹ ਹੈ ਕਿ ਅਗਰ ਜਗਦੀਪ ਸਿੰਘ ਅਠਤਾਲੀ ਕਰੋੜ ਦਾ ਜਿਹੜਾ ਆਫਰ ਠੁਕਰਾ ਕੇ ਨਵੀਂ ਕੰਪਨੀ ਜੁਆਇਨ ਕਰ ਰਹੇ ਨੇ, ਤਾਂ ਮਤਲਬ ਨਵੀਂ ਕੰਪਨੀ ਉਹਨਾਂ ਨੂੰ ਇਸ ਤੋਂ ਵੱਧ ਤਨਖਾਹ ਦੇਵੇਗੀ।
ਸੋ ਉਤਸੁਕ ਹੋਣਾ ਤਾਂ ਬਣਦਾ ਹੀ ਹੈ। ਹਰ ਕੋਈ ਇਹ ਜਾਣਨਾ ਚਾਹੁੰਦਾ ਹੈ ਕਿ ਜਗਦੀਪ ਸਿੰਘ ਅਜਿਹੀਆਂ ਕਿਹੜੀਆਂ ਸੇਵਾਵਾਂ ਕੰਪਨੀ ਨੂੰ ਦਿੰਦੇ ਨੇ ਜਿਸ ਦੇ ਨਾਲ ਕੰਪਨੀ ਉਹਨਾਂ ਨੂੰ ਇੰਨਾ ਵੱਡਾ ਆਫਰ ਦਿੰਦੀ ਹੈ। ਸੋ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਪਰ ਜਗਦੀਪ ਸਿੰਘ ਹੁਣਾਂ ਦਾ ਨਾਮ, ਚਿਹਰਾ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਹਰ ਕੋਈ ਉਹਨਾਂ ਨੂੰ ਪਸੰਦ ਕਰਦਾ ਹੈ। ਹਰ ਕਿਸੇ ਦੇ ਹੱਥ ਦੇ ਵਿੱਚ ਜਿਹੜਾ ਵੀ ਫੋਨ ਫੜਿਆ ਹੋਇਆ ਹੈ, ਇਸ ਵੇਲੇ ਉਹ ਜਗਦੀਪ ਸਿੰਘ ਹੁਣਾਂ ਨੂੰ ਹੀ ਸਰਚ ਕਰ ਰਿਹਾ ਹੈ ਤੇ ਦੇਖ ਰਿਹਾ ਕਿ ਆਖਿਰ ਜਗਦੀਪ ਸਿੰਘ ਕੌਣ ਨੇ। ਦੱਸ ਦਈਏ ਕਿ ਜਗਦੀਪ ਸਿੰਘ ਭਾਰਤੀ ਮੂਲ ਦੇ ਉਦਯੋਗਪਤੀ ਨੇ, ਜਿਹੜੇ ਕਿ ਇਸ ਵੇਲੇ ਅੜਤਾਲੀ ਕਰੋੜ ਰੁਪਏ ਰੋਜ਼ਾਨਾ ਕਮਾ ਰਹੇ ਨੇ, ਪਰੰਤੂ ਇੰਨੀ ਰਕਮ ਦੇਣ ਵਾਲੀ ਕੰਪਨੀ ਨੂੰ ਵੀ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ ਤੇ ਨਵੀਂ ਕੰਪਨੀ ਦੇ ਵਿੱਚ ਉਹ ਕੰਮ ਕਰਨ ਜਾ ਰਹੇ ਨੇ। ਹਰ ਕਿਸੇ ਨੂੰ ਇਸ ਵੇਲੇ ਉਤਸੁਕਤਾ ਹੋ ਰਹੀ ਹੈ ਕਿ ਜਗਦੀਪ ਸਿੰਘ ਦੇ ਬਾਰੇ ਵਿੱਚ ਜਾਣਿਆ ਜਾਵੇ, ਕਿਉਂਕਿ ਉਹਨਾਂ ਦੀ ਜਿਹੜੀ ਤਨਖਾਹ ਹੈ ਉਹ ਕਿਸੇ ਵੀ ਸੀ ਈ ਓ ਤੋਂ ਵੱਧ ਹੈ ਤੇ ਇਸ ਵੇਲੇ ਉਹਨਾਂ ਨੇ ਸੁੰਦਰ ਪਿਚਾਈ ਨੂੰ ਵੀ ਪਿੱਛੇ ਛੱਡ ਦਿੱਤਾ ਹੈ। ਕਿਸੇ ਵੀ ਸੀ ਈ ਓ ਨੂੰ ਪਿੱਛੇ ਛੱਡ ਦੇਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਸੋ ਹਰ ਕੋਈ ਜਗਦੀਪ ਸਿੰਘ ਦੇ ਬਾਰੇ ਵਿੱਚ ਜਾਣਨਾ ਚਾਹੁੰਦਾ ਹੈ। ਸੋ ਇਸ ਵੇਲੇ ਦੀ ਵੱਡੀ ਖਬਰ ਕਿ ਜਗਦੀਪ ਸਿੰਘ ਦੁਨੀਆ 'ਚ ਸਭ ਤੋਂ ਵੱਧ ਤਨਖਾਹ ਲੈਣ ਵਾਲੇ ਕਰਮਚਾਰੀ ਬਣ ਗਏ ਨੇ।